ਮੈਂ ਇਹ ਤੋਂ ਇੱਕ ਨੰਬਰ ਦਾ ਤਹਿ ਕੇ ਦੋ ਨੰਬਰ ਤੇ ਬਸਾਤਾ ਏਜੰਟ ਨੇ ਸਹੀ ਜਾਣਾ ਹੈ ਮੈਂ ਯੂ ਐਸ ਐਮ ਆਈ ਦਾ ਕਿਤੇ ਥਰੂ ਗੈਟ ਕਿਹਨੇ ਜੋ ਮੈਂ ਜਗੀਰ ਜੋਦਾ ਤੇ ਗਰਨਾਮ ਇਹਨਾਂ ਦੇ ਹੋ ਗਿਆ ਸੀ ਕਿਤੇ ਹੋਇਆ ਕੀ ਹੈ ਤੁਹਾਡੇ ਨਾਲ ਮੇਨਾਂ ਉੱਤੇ ਮਤਲਬ ਮਾਕੀਆਂ ਨੇ ਪਾਲੇ ਸੀ ਇਹਨਾਂ ਪੈਸੇ ਦੇਣੇ ਸੀ ਕਿਸੇ ਡੰਕਰ ਦੇ ਉਹਨਾਂ ਮੇਰੇ ਨਾਲ ਕੁੱਟਮਾਰ ਕੀਤੀ ਉਹ ਗੰਦੀ ਜਗ੍ਹਾ ਤੇ ਮੇਰੇ ਰੱਖਿਆ ਹੁੰਦਾ ਜੀ ਪਤਾ ਨਹੀਂ ਕਿਹੜੀ ਜਗ੍ਹਾ ਤੇ ਨਹੀਂ ਸਰ ਮੈਨੂੰ ਕੁਝ ਪਤਾ ਨਹੀਂ ਕਿਉਂਕਿ ਉੱਤੇ ਪੁਲਿਸ ਵਾਲੇ ਨੇ ਬੱਲਾ ਫੜਿਆ ਮੈਨੂੰ ਉਨੇ ਮੇਰਾ ਪਾਸਪੋਰਟ ਦੇਖਿਆ ਕਹਿੰਦਾ ਬੈਟ ਤੈਨੂੰ ਲੈ ਕੇ ਜਾਣਾ ਇਮੀਗ੍ਰੇਸ਼ਨ ਤੇ ਪਰ ਉਹ ਲੈ ਮਾ ਫਿਰ ਭੁੱਲ ਗਿਆ ਹਾਂ ਸਰ ਕਿੰਨੇ ਕੁੱਤਾਂ ਤਸ਼ੱਦਦ ਕੀਤਾ ਤੁਹਾਨੂੰ ਸਰ ਮੇਰੇ ਇੱਕ ਦਿਨ ਤਾਂ ਬਹੁਤ ਜ਼ਿਆਦਾ ਕੁੱਤੇ ਨੇ ਮੇਰੇ ਸੇਰ ਕੰ ਦੁਆਰ ਨਾਲ ਮਾਰਨਾ ਤੇ ਬੈਠੇ ਸਾਰੀ ਦਿਰ ਤੇ ਕਰਦੇ ਤੇ ਮਤਲਬ ਡਾਂਗਾ ਨਾ ਸੌਂਦੀ ਨਾ ਕਰਦੇ ਸੀ ਕੀ ਕਹਿੰਦੇ ਪਹਿਲਾਂ ਕੋਈ ਡਾਕੀ ਲਗਾ ਕੇ ਪਹਿਲਾਂ ਕਿਤੇ ਜਾਣ ਵਾਸਤੇ ਤੁਹਾਨੂੰ ਨਹੀਂ ਸਰ ਇੱਕ ਨੰਬਰ ਦਾ ਕਹਿੰਦੇ ਸੀ ਜੀ ਕਹਿੰਦੇ 15 15 20 ਦਿਨ ਦੇ ਵਿੱਚ ਪਹੁੰਚਾ ਦਾਂਗੇ ਤੇ ਮੈਨੂੰ ਸਾਲ ਹੋ ਗਿਆ ਜੀ ਟਾਂ ਵਿੱਚ ਸਾਲ ਹੋ ਗਿਆ ਹਾਂ ਜੀ ਸਰ ਉਹਨੂੰ ਬੰਦੀ ਬਣਾਈ ਰੱਖਿਆ ਸਾਬ ਜੀ ਸਰ ਮਤਲਬ ਸਾਨੂੰ ਡੋਂਕਰਾਂ ਦੇ ਹਵਾਲੇ ਕਰ ਦਿੰਦੇ ਸੀ ਉਹ ਉਹ ਗਲਤ ਗੰਦੀ ਜਗ੍ਹਾ ਤੇ ਰੱਖ ਲੈਂਦੇ ਸੀ 10 15 ਦਿਨ ਉਹ ਇਹੀ ਕਹਿੰਦੇ ਸੀ ਪਿੱਛੋਂ ਪੈਸੇ ਆਉਣਗੇ ਤੈਨੂੰ ਅੱਗੇ ਭੇਜਾਂਗੇ ਪਰ ਇਹਨਾਂ ਨੇ ਮੈਨੂੰ ਬਹੁਤ ਗਲਤ ਰਾਹ ਤੇ ਕਿਸ ਤਰ੍ਹਾਂ ਡਰੇ ਨੇ ਜਿਹੜਾ ਤੁਹਾਨੂੰ ਵਾਪਸ ਭੇਜ ਜਾਣਾ ਸੀ ਸ਼ਾਇਦ ਉਹ ਖਬਰ ਤੋਂ ਨਸਰ ਹੋਇਆ ਇੱਕ ਤਾਂ ਮੀਡੀਆ ਮਤਲਬ ਨਿਊਜ਼ ਉਹਨਾਂ ਭੇਜੀ ਸੀ ਕਰੋ ਤੇ ਉਹਨਾਂ ਮੇਰੇ ਤੋਂ ਪੁੱਛੇ ਕੌਣ ਨੇ ਤੁਹਾਡੀ ਨਿਊਜ਼ ਜਾਂਦੀ ਹੈ ਤਾਂ ਉਹ ਕਿੱਦਾਂ ਚੈੱਕ ਕਰ ਸਰ ਉਹਨਾਂ ਮੈਨੂੰ ਮਤਲਬ ਦਿਖਾਇਆ ਕਿ ਇਹ ਕੌਣ ਨੇ ਜਦੋਂ ਨਿਊਜ਼ ਗਈ ਤੇ ਮੈਂ ਦਾ ਸਮਰੇ ਮਾਤਮ ਮਮੀ ਨੇ ਤੇ ਰੋਈ ਜਾਂਦੇ ਉਹਨਾਂ ਨੂੰ ਕੁਝ ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ ਖਬਰ ਤਾਂ ਇਨਾ ਪ੍ਰਭਾਵ ਪਿਆ ਉਹਨਾਂ ਤੇ ਹਾਂਜੀ ਸਰ ਬਹੁਤ ਜ਼ਿਆਦਾ ਤੇ ਫਿਰ ਉਹ ਇਮੀਗ੍ਰੇਸ਼ਨ ਲੱਭਣ ਲੱਗਿਓ ਉੱਥੋਂ ਵੀ ਤੇ ਇਮੀਗ੍ਰੇਸ਼ਨ ਦੀ ਦਵਾਚ ਉਹਨਾਂ ਮੈਨੂੰ ਫਿਰ ਵਾਪਸ ਭੇਜਿਆ ਮਤਲਬ ਇਹ ਦੋ ਨੰਬਰ ਦੀ ਭੇਜਾਂ ਮੈਨੂੰ ਉਹਨਾਂ ਨੇ ਉੱਥੋਂ ਹਾਂਜੀ ਪਾਸਪੋਰਟ ਹੀ ਉਹਨਾਂ ਰੱਖ ਲਿਆ ਮੇਰਾ ਵੀ ਰੱਖ ਰਿਆ ਜੀ ਤੇ ਮੇਰੇ ਘੜੇ ਤਾਂ ਸਾਰਾ ਕੁਝ ਰੱਖਦਾ ਕਪੜੇ ਵੀ ਮਤਲਬ ਉਹ ਗੰਦੇ ਸੀ ਇਹ ਰਸਤੇ ਵਿੱਚ ਮੈਨੂੰ ਅਮਰੀਕਾ ਦਾ ਮੁੰਡਾ ਮਿਲਿਆ ਪੀ ਆਰ ਉਨੇ ਮਤਲਬ ਇੱਕ ਗੱਲ ਕਰਾਈ ਕਰਾਈ ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਇਦਾਂ ਮੈਨੂੰ ਪੇਜਨ ਲੱਗਿਆ ਤੇ ਇੱਥੇ ਮੈਂ ਉਤਰਨਾ ਵਾ ਆ ਜੀ ਹਾਂ ਜੀ ਕਿ ਕਿੰਦੀ ਦੇਰ ਉੱਥੇ ਰੱਖਿਆ ਕਿ ਕਿਸ ਤਰ੍ਹਾਂ ਵਾਪਸ ਆਇਆ ਸਰ ਮੈਨੂੰ ਉਹ ਦੇ 25 ਦੀ 26 ਤਰੀਕ ਨੂੰ ਮਤਲਬ ਮੈਂ ਟੂਰਨੀ ਕਰਿਆ ਸੀ ਹੋਟਲ ਚ ਦੂਸਰੇ ਹੋਟਲ ਚ ਜਾਣ ਲੱਗਿਆ ਸੀ ਤੇ ਮੈਨੂੰ ਰਸਤੇ ਵਿੱਚ ਉਹਨੇ ਚੱਕ ਲਿਆ ਜੀ ਕੀ ਕੋਈ ਕੋਸ਼ਿਸ਼ਾ ਕਿੰਨਾ ਕੁ ਸਹੀ ਹੋਤਾ ਨਾ ਸਰ ਇਹਨਾਂ ਦਾ ਬਹੁਤ ਜ਼ਿਆਦਾ ਸੰਜੋਗ ਜੀ ਜਿਨ੍ਹਾਂ ਨੇ ਦਬਾਅ ਪਾ ਕੇ ਮੈਨੂੰ ਉੱਥੇ ਲੈ ਜਾਂਦਾ ਕੀ ਕੋਸ਼ਿਸ਼ਾ ਹੋ ਕੀ ਕਹਿਣਾ ਚਾਹਦੇ ਸਾਬੂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ ਜਿੱਨਾ ਤੁਹਾਨੂੰ ਮੌਤ ਦੇ ਸਾਈ ਹਾਂਜੀ ਸਰ ਮੌਤ ਦੇ ਦੂਸਰਾ ਜਨਮ ਆਇਆ ਜੀ ਮੇਰਾ ਉੱਥੋਂ ਜਿਹੜਾ ਮੈਂ ਵਾਪਸ ਆ ਗਿਆ ਜੀ ਕੋਈ ਮੁਰਦਾ ਨਹੀਂ ਉੱਥੇ ਜੀ ਭਾਜੀ ਮੁੰਡਾ ਅਮਰੀਕਾ ਭੇਜਿਆ ਸੀ ਜੈਂਕ ਨਾਲ ਗੱਲ ਕੀਤੀ ਜਿਆ 35 ਲੱਖ ਰੁਪਏ ਤੇ ਕਹਿੰਦਾ ਜੀ ਮੈਂ ਇੱਕ ਨੰਬਰ ਤੇ ਪਹੁੰਚਾਉਂਗਾ ਉਹਨੇ ਘਾਂ ਡਾਂਕੀ ਲਵਾਤੀ ਮੁੰਡੇ ਨੂੰ ਤੇ ਮੁੰਡਾ ਸਾਡਾ ਮੈਕਸੀਕੋ ਫਸ ਗਿਆ ਉਹਤੇ ਇਹਨੇ ਪੈਸੇ ਦੇਣੇ ਸੀ ਡੋਂਕਰਾਂ ਦੇ ਏਜੰਟ ਨੇ ਪਹਿਲਾ ਡੋਂਕਰ ਜਿਹੜੇ ਨਾਲ ਕੰਮ ਕਰਦੇ ਸੀ ਇਹਨਾਂ ਬਾਅਦ ਚ ਡੋਂਕਰ ਚੇਂਜ ਕੀਤਾ ਉਹਦੇ ਪੈਸੇ ਦੇਣੇ ਸੀ ਉਹਦੇ ਚੱਕਰ ਚ ਉਹਨਾਂ ਸਾਡਾ ਮੁੰਡਾ ਚੱਕ ਲਿਆ ਜੀ ਇਹ ਉਹ ਪੈਸਿਆਂ ਦੀ ਮੰਗ ਕਰਦੇ ਸੀ ਵੀ ਪੈਸੇ ਮਿਲਨਗੇ ਤਾਂ ਛੱਡਣਾ ਤੇ ਏਜੰਟ ਸਾਨੂੰ ਕੋਈ ਸਹਾਇਤਾ ਹੈਲਪ ਨਹੀਂ ਕਰਦਾ ਸਾਨੂੰ ਕੋਈ ਗੱਲਬਾਤ ਨਹੀਂ ਦੱਸਦਾ ਸੀ ਕਹਿੰਦਾ ਸੀ ਵੀ ਤੁਸੀਂ ਪਾਸੇ ਕੀਤਾ ਇਦਾਂ ਹੁੰਦਾ ਹੁਣ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ ਐਸਐਸਪੀ ਸਾਹਿਬ ਨੇ ਸਾਰੇ ਪ੍ਰਸ਼ਾਸਨ ਨੇ ਮੁੰਡਾ ਸਾਡਾ ਸਹੀ ਸਲਾਮਤੇਤ ਕੋਈ ਵਾਪਸ ਆ ਗਿਆ ਹਾਂਜੀ ਔਰ ਕੀ ਕਹਿਣਾ ਚਾਹੋਗੇ ਅਫਸਰਾਂ ਦਾ ਕੀ ਕਹਿਣਾ ਅਫਸਰ ਜਿਹੜੇ ਕਿੰਨਾ ਗਮਾਨ ਆ ਹਾਂਜੀ ਮਾਨ ਬਹੁਤ ਅਫਸਰਾਂ ਤੇ ਸਾਡਾ ਸਹੀ ਸਲਾਮਤ ਭਰਾ ਸਾਡਾ ਆ ਗਿਆ ਕਰੇ ਜੀ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਕਿਲੇ ਜ਼ਿਲ੍ਹੇ ਚ ਮਗਵਾਇਆ ਵਾਪਸ 10 ਲਗਭਗ 10 ਦਿਨ 12 ਦੇ ਵਿੱਚ ਆ ਗਿਆ ਜੀ ਵਾਪਸ ਹਾਂਜੀ ਹਜੇ ਇਹਨੇ ਦਿਨ ਕੰਪਲੀਟ ਕੀਤੀ ਸੀ ਤੇ ਇਹਨੇ ਦਿਨਾਂ ਦੇ ਵਿੱਚ ਮੁੰਡੇ ਨਾਲ ਬਹੁਤ ਕੁੱਟਮਾਰ ਹੋਈ ਹਜੇ ਵਿਚਾਰਾ ਸੈੱਟ ਨਹੀਂ ਇੱਕ ਰੀ ਅਸੀਂ ਐਸਐਸਪੀ ਸਾਹਿਬ ਦੇ ਮੁੰਡੇ ਨੂੰ ਮਿਲਾ ਕੇ ਲੈ ਕੇ ਚੱਲੇ ਆ ਹੁਣ ਇਹਦੀ ਕਰਾਉਣੀ ਆ ਮੈਡੀਕਲ ਜੀ ਚੈੱਕਅਪ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਉਹਦੇ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਜੀ ਪੁਲਿਸ ਪਰਜ ਐਜੰਟ ਧੋਖਾ ਧੋਖਾ ਧੜੀ ਜਣਾ ਭੇਜਦੇ ਹਾਂ ਹਾਂਜੀ ਹਾਂਜੀ ਧੋਖਾ ਧੜੀ ਇਹਨਾਂ ਬਹੁਤ ਕੀਤੀ ਆ ਹੋਰ ਵੀ ਬੜੇ ਲੋਕਾਂ ਨਾਲ ਕੀਤੀ ਆ ਸਾਡੇ ਨਾਲ ਵੀ ਕੀਤੀ ਆ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਅਸੀਂ ਤਾਂ ਲੜਾਂਗੇ ਜਿੱਥੋਂ ਤੱਕ ਹੋਇਆ ਜਿੰਨਾ ਜੋਗ ਹੋਇਆ ਸੀ ਜੋ ਲੜਾਂਗੇ ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰੇ ਤੇ ਸਾਰਾ ਕੁਝ ਹੋਊਗਾ ਜੀ ਮੁੰਡਾ ਮਿਹਨਤ ਕਰਨ ਵਾਸਤੇ ਗਿਆ ਸੀ ਹਾਂਜੀ ਮੁੰਡਾ ਮਿਹਨਤ ਕਰਨ ਵਾਸਤੇ ਗਿਆ ਸੀ ਜੀ ਕਰਵਰ ਦਾ ਚਲੋ ਸਹੀ ਹੋ ਜਾਊਗਾ ਸਿਸਟਮ ਸਾਡਾ ਹਾਂਜੀ ਇਹਨਾਂ ਨੂੰ 1 ਸਾਲ ਹੋ ਗਿਆ ਪੂਰਾ ਕਰੋ ਗਿਆ ਨੂੰ ਕਰੋਦਾ ਅਮਰੀਕਾ ਗਿਆ ਸੀ ਸਾਰਾ ਗੁੱਪ ਪਤਾ ਨਹੀਂ ਵੀ ਜਨਤਾ ਨੇ ਇਹਨੂੰ ਕਿੱਥੇ ਰੱਖੀ ਰੱਖਿਆ ਕਿੱਥੇ ਨਹੀਂ ਸਾਲ ਹਾਂਜੀ 1 ਸਾਲ ਪੂਰਾ ਅਖੀਰ ਤੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇਹ ਜਨਤਾ ਨੇ ਉਹਨਾਂ ਨੂੰ ਵਿਕੇ ਸੇ ਡੋਕਰਾਂ ਦੇ ਹੱਥ ਵਿੱਚ ਇੱਕ ਸਵਦੇ ਦਾ ਉਹਨਾਂ ਵੇਚ ਹੀ ਦਿੱਤਾ ਸੀਗਾ 1 ਕਰੋੜ ਮੰਗ ਰੱਖੀ ਗਈ ਸੀ ਇਸ ਬੱਚੇ ਦੀ ਸਾਨੂੰ 1 ਕਰੋੜ ਮਿਲੇਗਾ ਤਾਂ ਅਸੀਂ ਤਾਂ ਬਚਾਏ ਦੇਵਾਂਗੇ ਪਰ ਸਰ ਅਸੀਂ ਤਾਂ ਮੀਡੀਆ ਦੇ ਦੁਆਰਾ ਖਬਰ ਦੇ ਦੁਆਰਾ ਸਾਨੂੰ ਬੱਚਾ ਮਿਲਿਆ ਕੁਝ ਸਾਡਾ ਪੁਲਿਸ ਦੇ ਸਹਿਯੋਗ ਨਾਲ ਬੱਚਾ ਮਿਲਿਆ ਸਰ ਦੇ ਸਹਿਯੋਗ ਨਾਲ ਬੱਚਾ ਮਿਲਿਆ ਜੋ ਕਿ ਅਸੀਂ ਫਰੋਈਪੁਰ ਆਣ ਕੇ ਪੇਸ਼ ਹੋਏ ਸਾਡਾ ਬੱਚਾ ਸਰਾਂ ਨੇ ਬਹੁਤ ਜਲਦੀ ਸਾਨੂੰ ਮਿਲਾਇਆ ਬਹੁਤ ਬਹੁਤ ਧੰਨਵਾਦ মিডিਆ ਦਾ ਵੀ ਜਿੰਨਾ ਮਾਵਾਂ ਦੇ ਪੁੱਤ ਬਾਹਰ ਦੇ ਮੁਲਕ ਫਸੇ ਹੋਏ ਨੇ মিডিਆ ਦੇ ਦੁਆਰਾ ਹੀ ਉਹਨਾਂ ਦੇ ਬੱਚੇ ਨਿਕਲਨੇ ਨੇ ਖਬਰ ਦੇ ਦੁਆਰਾ ਹੀ ਬੱਚੇ ਨਿਕਲਨੇ ਨੇ ਜਿੰਨੀ ਵੀ ਜਲਦੀ ਹੋ ਸਕੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਆਪੋ ਆਪਣੇ ਬੱਚੇ ਬਾਰ ਦੇ ਮੁਖ ਜਿਹੜੇ ਫਸੇ ਹੋਏ ਨੇ ਉਹ ਕਢਾ ਲੈਣ ਤੇ ਬਹੁਤ ਚੰਗਾ ਨਹੀਂ ਤਾਂ ਉਹਨਾਂ ਬੱਚਿਆਂ ਦਾ ਵੀ ਇਹੀ ਹਾਲ ਹੋਣਾ। ਝਾਲਮਾਂ ਦੇ ਹੱਥ ਚੜ ਗਏ ਕਿਸ ਤਰ੍ਹਾਂ? ਹਾਂਜੀ ਬਹੁਤ ਕਹਿੰਦੇ ਬੱਚੇ ਉਧਰ ਝਾਲਮਾਂ ਦੇ ਹੱਥੇ ਚੜੇ ਹੋਏ। ਇੱਕ ਕੁਛ ਕਹਿੰਦੇ ਨੇ ਤਾਂ ਅੱਗੇ ਕੁਛ ਹਾਂਜੀ ਇੱਥੋਂ ਕਹਿੰਦੇ ਆ ਇੱਕ ਨੰਬਰ ਤੱਕ ਭੇਜਨਾ ਅੱਗੇ ਜਾ ਕੇ ਦੋ ਨੰਬਰ ਤੇ ਢੋਕੀ ਚ ਕਰ ਦਿੰਦੇ ਆ ਸਰ ਬੱਚਿਆਂ ਦਾ ਬਹੁਤ ਮਾੜਾ ਹਾਲ ਹੈ। ਸਰ ਕੀ ਕੀਤੀ ਕੀ ਸੀ? ਹਾਂਜੀ ਸਰ ਪੰਜਾਬ ਦੀਆਂ ਜਿਹੜੀਆਂ ਮਾਵਾਂ ਨੇ ਇਹਨਾਂ ਨੇ ਬੱਚੇ ਬਹੁਤ ਔਖੇ ਪਾਲੇ ਆ। ਦਿਹਾੜੀ ਮਿਹਨਤ ਕਰ ਕਰਕੇ ਪਾਲ ਕੇ ਆ ਸੀ। ਆ ਬੱਚੇ ਨੂੰ ਇਹਦਾ ਹਾਲ ਵੇਖ ਕੇ ਤਾਂ ਅਸੀਂ ਇਹ ਕਹਿੰਨੀ ਹਰ ਮਾਂ ਨੂੰ ਇਹੀ ਮਿੰਤ ਕਰਨਿਆ ਕਿ ਬੱਚੇ ਨੂੰ ਮੰਗ ਕੇ ਖਵਾ ਲਓ ਪਰ ਬਾਹਰ ਦੇ ਮੁੱਖ ਕਦੇ ਨਾ ਭੇਜੋ ਹਾਂਜੀ ਔਰ ਅੱਜ ਤੁਸੀਂ ਐਸਐਸਪੀ ਸਾਹਿਬ ਦਾ ਮਾਨ ਸਤਿਕਾਰ ਕਰਨ ਆਏ ਹਾਂ ਹਾਂਜੀ ਸਰ ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਨਿਆ ਜਿਨ੍ਹਾਂ ਨੇ ਸਾਡਾ ਬੱਚਾ 10 ਦਿਨਾਂ ਦੇ ਵਿੱਚ ਵਿੱਚ ਹੀ ਵਾਪਸ ਕਰਾ ਦਿੱਤਾ ਨਹੀਂ ਤਾਂ ਇੰਨੀ ਜਲਦੀ ਸਾਡੇ ਕੋਲ ਕਦੇ ਨਹੀਂ ਮੁੜ ਕੇ ਆਉਣਾ ਸੀ ਮੀਡੀਆ ਨੇ ਤਸਰ ਨੇ ਹੀ ਸਾਡਾ ਬੱਚਾ ਵਾਪਸ ਕਰਾਇਆ ਮਾਨਲੇ ਵਾਲੇ ਮੇਰਾ ਭਤੀਜਾ ਹੈਗਾ ਸਾਡਾ ਭਤੀਜਾ ਲੱਗਦਾ ਹਾਂਜੀ ਮੇਰਾ ਭਤੀਜਾ ਸਸ ਮਰੇਕਾ ਭੇਜਿਆ ਸੀ ਅੱਛਾ ਕਿਵੇਂ ਭੇਜਿਆ ਇਹ ਜੰਗੀਰੇ ਨੇ ਭੇਜਿਆ ਸੀ ਕਹਿੰਦਾ ਸੀ ਮੈਂ ਇੱਕ ਕਲੰਬਰ ਚ ਭੇਜ ਦਿਆਂਗਾ ਹਾਂ ਤੇ ਅਗਾ ਜਾ ਕੇ ਨਡੋਂਗੀ ਨਹੀਂ ਕਰਤਾ ਸੀ ਤੇ ਫਿਰ ਇਹਨਾਂ ਨੇ ਜਿੰਨੇ ਪੈਸੇ ਮਨੇ ਮੰਗੇ ਆ 35 ਲੱਖ ਔਰ ਬਾਅਦ ਚ 1 ਲੱਖ ਰੁਪਈਆ ਮੰਗਾ ਨੇ ਕਿਤੇ ਨੂੰ ਫਾੜ ਕੇ ਰੱਖਿਆ ਹੋਇਆ ਸੀ પાਸੇ ਕੀਤਾ ਹੋਇਆ ਸੀ ਤੇ ਜਿੱਦੋਂ ਇਹਨਾਂ ਨੇ ਕਰੋ ਲੱਖ ਰੁਪਇਆ ਹੋਰ ਪਾਇਆ ਤੇ ਫਿਰ ਉਥੋਂ ਅਗਾ ਕੱਢਿਆ ਨੇ ਅਗਾ ਜਾ ਕੇ ਫਿਰੇ ਕਿਸੇ ਕੋਈ ਇਹਨੂੰ ਲੈਣ ਆਇਆ ਜਾਂ ਕੋਈ ਕਿਸੇ ਦੇ ਘਥੇ ਆ ਗਿਆ ਡੋਂਗਰਾਂ ਦੇ ਤੇ ਉਹਨਾਂ ਨੇ ਇਹਨੂੰ ਬਾਥਰੂਮ ਵਿੱਚ ਉੱਥੇ ਬੰਦ ਕਰਕੇ ਰੱਖ ਦਿੱਤਾ ਤੇ ਜਦੋਂ ਸਾਡੇ ਕੋਲ ਫੋਟੋਆਂ ਆਈਆਂ ਸਾਨੂੰ ਪਤਾ ਲੱਗਿਆ ਅਸੀਂ ਉਥੋਂ 9 ਤਰੀਕ ਦੇ ਉਹਨਾਂ ਦੇ ਕਰੇ ਪਹਿਲਾਂ ਹੀ ਪੰਚਾਇਤਾਂ ਜਾਂਦੀਆਂ ਰਹੀਆਂ ਅਸੀਂ ਵੀ ਜਾਂਦੇ ਰਹੇ ਉਹਨਾਂ ਦੇ ਕਰੇ ਉਹਨਾਂ ਨੇ ਕੋਈ ਸਾਡੀ ਸੁਣੀ ਨਹੀਂ ਤੇ ਉਦੋਂ ਬਾਅਦ ਅਸੀਂ ਇੱਥੇ 19 ਤਰੀਕ ਦੇ ਆਉਣੇpropto ਆ ਕੇ ਖਬਰ ਲਵਾਈ ਹੈ ਤੇ ਤੇ ਰਿਸਿਪੀਐਂਡਰ ਚ ਜਾ ਕੇ ਵੀ ਖਬਰ ਵਾ ਦੇ ਕਰੇ ਵੀ ਲੱਗੀ ਆ ਸਾਡੀ ਤੇਰੇ ਨਾਲ ਕੋਲ ਪਤਨੀ ਪਹੁੰਚੀ ਕਿ ਸਾਲ ਤੇ ਤੇਰੇ ਸਾਡੇ ਮੁੰਡੇ ਨੂੰ ਉਹਨਾਂ ਨੇ ਛੱਡ ਦਿੱਤਾ ਤੇ ਸਾਡਾ ਮੁੰਡਾ ਸਾਨੂੰ ਵਾਪਸ ਮਿਲ ਗਿਆ ਪੁਲਿਸ ਦਾ ਵੀ ਪ੍ਰਭਾਵ ਪਿਆ ਪੁਲਿਸ ਨੇ ਹਾਂਜੀ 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 ਪੁਲਿਸ ਦਾ ਇਹ ਐਸਐਸਪੀ ਨੇ ਅੱਛਾ ਹਾਂਜੀ ਅਸੀਂ ਉਹਨਾਂ ਦਾ ਧੰਨਵਾਦ ਕਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਮੁੰਡਾ ਵਾਪਸ ਲਿਆ ਦਿੱਤਾ ਉਹਨਾਂ ਨੇ ਦਬਾਅ ਪਾ ਕੇ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਹਾਂਜੀ ਉਹ ਆਪਣਾ ਸੁਕੀਸਾਂ ਦੀ ਵਾਪਸ ਆ ਗਿਆ ਸਾਰਾ ਪਰਿਵਾਰ ਬੜਾ ਖੁਸ਼ ਹੈ ਤੇ ਬੱਚੇ ਨੂੰ ਮਿਲਿਆ ਤੇ ਉਸ ਨੂੰ ਜਿਹੜਾ ਜੋ ਕੁਝ ਉਹਦੇ ਨਾਲ ਹੱਡ ਵਿਤੀ ਹੋਈ ਆ ਉਹਦੇ ਸਬੰਧੀ ਪਿਆਉਣ ਨੂੰ ਕਿਹਾ ਵੀ ਅਜੇ ਇੱਕ ਦੋ ਦੇ ਇੱਕ ਦੋ ਦਿਨ ਦੇ ਵਿੱਚ ਆਪ ਆਪਣਾ ਧਿਆਨ ਸਹੀ ਕਰਕੇ ਉਹਦੇ ਵੱਲ ਤੇ ਉਹ ਸਾਰਾ ਲਿਖ ਲੈਣ ਤਾਂ ਕਿ ਆਪਾਂ ਨੂੰ ਡਿਟੇਲ ਪਤਾ ਲੱਗ ਸਕੇ ਵੀ ਇਸ ਨਾਲ ਕੀ ਕੀ ਕੁਝ ਹੋਇਆ ਤੇ ਅੱਗੇ ਕਾਰਵਾਈ ਕਰਾਂ